ਅਸੀਂ ਜੀ 30 ਸਾਲ ਦੇ ਜੁੜੇ ਹੋਏ ਆਂਗੇ ਇਸ ਬੰਦੇ ਦੇ ਨਾਲ। ਬਹੁਤ ਪੁਰਾਣਾ ਬੰਦਾ ਤੇ ਬਹੁਤ ਹੀ ਵਧੀਆ ਬੰਦਾ ਹੈਗਾ। ਅਸੀਂ ਤਿੰਨ ਬੰਦੇ ਵਗ ਗਏ ਤੇ ਸਾਨੂੰ ਤਿੰਨ ਮੋਟਰਾਂ ਦਿੱਤੀਆਂ ਤਿੰਨਾਂ ਭਰਾਵਾਂ ਨੂੰ, ਤੇ ਹੁਣ ਵੀ ਲੱਗੀਆਂ ਪਈਆਂ। ਤੇ ਜਦੋਂ ਅਸੀਂ ਮੋਟਰ ਦੀ ਸੁੱਚ ਛੱਡਦੇ ਆ ਨਾ, ਉਦੋਂ ਯਾਦ ਕਰਦੇ ਆ ਵੀ Jeet Mohinder ਬਾਈ ਜਿਉਂਦਾ ਰਹੇ। ਬਾਕੀ ਸਿਰੇ ਜੀ ਲੋਕਾਂ ਨੂੰ ਪੁੱਛ ਲਓ, ਸਾਡੇ ਪਿੰਡ ਦੇ ਵਿੱਚ ਨਾ ਘੱਟੋ ਘੱਟ 60 ਮੋਟਰਾਂ ਲਵਾਈਆਂ ਨੇ ਇਸ ਬੰਦੇ ਨੇ, ਕਦੇ ਜਵਾਬ ਨਹੀਂ ਦਿੰਦਾ। ਜਦੋਂ ਅੱਧੀ ਰਾਤ ਨੂੰ ਵਗ ਜਾਓ, ਅੱਧੀ ਰਾਤ ਨੂੰ ਫੋਨ ਹਾਜ਼ਰ। ਬਹੁਤ ਹੀ ਵਧੀਆ ਇਹਨੇ ਨਜ਼ਾਰਾ ਦਿੱਤਾ ਜੀ, ਐਵੇਂ ਆਖ ਦਈਏ। ਤੇ ਬੱਚੇ ਵੀ ਯਾਦ ਕਰਦੇ ਆ ਸਾਡੇ। ਇੱਕ ਮੁੰਡਾ ਮੇਰਾ BSF ਦੇ ਵਿੱਚ ਮੁਲਾਜ਼ਮ ਹੈਗਾ, ਜਦੋਂ ਵੀ ਛੁੱਟੀ ਆਉਂਦਾ ਹੈ ਉਦੋਂ ਵੀ ਉਹ ਯਾਦ ਕਰਦਾ ਹੈਗਾ ਵੀ ਬਾਈ ਨੂੰ ਮਿਲ ਕੇ ਆਇਆ, ਤੇ ਮੈਂ ਕਹਿ ਦੇਣਾ ਹਾਂ ਮਿਲਦੇ ਰਹਿੰਦੇ ਆਂਗੇ। ਬਾਈ ਬਠਿੰਡੇ ਹੀ ਰਹਿੰਦਾ ਹੈਗਾ, ਕਿਹੜਾ ਬਾਹਰ ਬਲੈਤ ਗਿਆ ਹੋਇਆ। ਜਦੋਂ ਵੀ ਅਸੀਂ ਇਹਨੂੰ ਨੰਬਰ ਲਾਉਣੇ ਆਂਗੇ 94172 72172, ਤੇ ਫੱਟ ਚੱਕਦਾ ਹੈਗਾ, ਆਪ ਚੱਕਦਾ ਜੀ ਜਮਾ ਖੁਦ ਆਪ। ਕੋਈ ਕਿਸੇ ਨੂੰ ਐ ਨਹੀਂ ਕਹਿੰਦੇ ਵੀ ਸਾਡਾ ਪੀਏ ਚੱਕੂਗਾ ਜਾਂ ਸਾਡਾ ਡੀਏ ਚੱਕੂਗਾ, ਨਾ, ਜੱਟੂ ਬੰਦਾ ਹੈ, ਆਪ ਖੁਦ ਗੱਲ ਕਰਦੇ ਆ। ਮੈਂ ਦਾਅਵੇ ਨਾਲ ਕਹਿਣਾਗਾ, ਤੁਸੀਂ ਫੋਨ ਕਰਕੇ ਪਰਤਿਆ ਕੇ ਦੇਖ ਲਓ ਹੁਣ ਵੀ 9417272172 ਤੇ ਹੁਣ ਫੋਨ ਕਰ ਲਓ, ਜੇ ਨਾ ਚੱਕਿਆ ਤਾਂ ਜੋ ਮਰਜ਼ੀ ਕਰ ਲਿਓ। ਮੈਂ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾਂਗਾ ਵੀ ਇਹ ਬਹੁਤ ਚੰਗਾ ਬੰਦਾ ਹੈ, ਇਹਨੂੰ ਵੋਟਾਂ ਪਾ ਕੇ ਕਾਮਯਾਬ ਕਰ ਦਿਓ, ਜੇ ਆਪਣੇ ਏਰੀਏ ਦਾ ਕੁਛ ਨਾ ਕੁਛ ਸੁਧਾਰ ਕਰਨਾ ਹੈ। ਬਾਕੀ ਸਿਰੇ ਜੀ ਪਰਮਾਤਮਾ ਦੇ ਸਾਰੇ ਹੈ, ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੂਗਾ, ਕਿਉਂਕਿ ਇਹ ਕਦੇ ਘਬਰਾਉਂਦਾ ਹੀ ਨਹੀਂ ਹੈ ਕਿਸੇ ਗੱਲੋਂ, ਨਾ ਕਦੇ ਅੱਜ ਤੱਕ ਪਿੱਛੇ ਹਟਿਆ, ਨਾ ਪਰਮਾਤਮਾ ਨੇ ਹਟਣ ਦਿੱਤਾ ਇਹਨੂੰ। ਹਾਂਜੀ, ਇੰਨੀ ਦਾਅਵੇਦਾਰੀ ਮੈਂ ਕਹਿਣਾਗਾ ਵੀ ਕੰਮ ਕਰਨ ਤੋਂ ਤਾਂ ਜਵਾਬ ਦਿੰਦੇ ਹੀ ਨਹੀਂ। ਖੁਸ਼ ਹੁੰਦਾ ਸਮਾਂ ਜਦੋਂ ਕੋਈ ਕਿਸੇ ਦਾ ਕੰਮ ਕਰਦੇ, ਵਾਪਸ ਲੈਂਦਾ ਹੈਗਾ ਉਹਦੇ ਤੋਂ ਨੋਟਿਸ ਵੀ ਕਿਉਂ ਵੀ ਕੰਮ ਕਰਿਆ ਕਿ ਨਹੀਂ ਕਰਿਆ। ਕੋਈ ਸੜਕ ਦਾ ਨਹੀਂ ਕਿਸੇ ਦਾ ਛੱਡਿਆ, ਕੋਈ ਕਿਤੇ ਸਕੂਲ ਦਾ ਨਹੀਂ ਛੱਡਿਆਗਾ, ਕੋਈ ਕਿਸੇ ਏਰੀਏ ਦਾ ਕੰਮ ਨਹੀਂ ਛੱਡਿਆ। ਜਿੰਨਾ ਵੀ ਇਹਦਾ ਸਮਝ ਚ ਆ ਗਿਆ ਉਨਾ ਹੀ ਕਰਤਾ। ਆ ਹੁਣ ਵਾਲੇ MLA ਤਾਂ ਝਾਕਦੇ ਫਿਰਦੇ ਆ, ਪੈਸੇ ਇਕੱਠੇ ਕਰਦੇ ਆ ਰਿਫਾਈਨਰੀਆਂ ਚੋਂ, ਕੋਈ ਕਰਦਾ ਗਾ ਇੱਥੇ ਗੈਸ ਏਜੰਸੀਆਂ ਤੋਂ, ਕੋਈ ਕਰਦਾ ਸਿਲੰਡਰਾਂ ਚੋਂ। ਇਹ ਤਾਂ ਸਾਰੇ ਬਸ ਪੈਸਾ ਕਮਾਉਣ ਤੇ ਹੋਏ ਆ ਜੀ। ਸਾਡੇ ਗੁਆਂਢ 'ਚ ਰਿਫਾਈਨਰੀ ਹੈਗੀ, ਉਹਦੇ ਤੇ ਕਬਜ਼ੇ ਹੋਏ ਪਏ ਆ, ਜੋ ਪੈਸੇ ਬਣਦੇ ਆ ਗੜੱਪ ਨੇ ਵੰਡ ਲੈਂਦੇ ਆ। ਨਾ ਮੇਰਾ 30 ਸਾਲ ਹੋ ਗਏ, ਮੈਂ ਬੁੜਾ ਹੋ ਗਿਆ, 70 ਸਾਲ ਦਾ ਹੋ ਗਿਆ, ਇਹਦੇ ਨਾਲ ਹੀ ਵਾਹ ਪਾਇਆਗਾ। ਹਾਂ, ਮੁੜ ਕੇ ਆਪਾਂ ਕਿਸੇ ਹੋਰ ਨਾਲ ਗੱਲ ਹੀ ਨਹੀਂ ਕਰੀ ਕਦੇ। ਜੇ ਬਣ ਜਾਣ ਕਿਤੇ MP ਤੇ ਕਾਹਨੂੰ ਗੱਲਾਂ ਕਰਦਾਂਗਾ, ਏਰੀਏ ਦੇ ਵਿੱਚ ਸਾਰਿਆਂ ਨੂੰ ਖੁਸ਼ ਕਰ ਦੇਣਗੇ, ਕਿਸੇ ਗੱਲੋਂ ਘਾਟ ਹੀ ਨਹੀਂ ਰਹਿਣ ਦੇਣਗੇ। ਜਦੋਂ Jeet Mohinder ਜੀ ਦਾ ਨਾਂ ਆ ਜਾਂਦਾ ਬਾਈ ਜੀ ਦਾ, ਐਂ ਸਮਝ ਲਾ ਵੀ ਅਫਸਰ ਦੇ ਨਾ ਕੋਈ ਸੱਪ ਹੀ ਲੜ ਜਾਂਦਾ ਵੀ ਕੰਮ ਦੱਸੋ ਜੀ ਸਾਨੂੰ, ਅਸੀਂ ਪੈਸੇ ਪੂਸੇ ਵਾਲੇ ਤਾਂ ਪਾਸੇ ਝੱਕ ਵੀ ਨਾ। ਬਹੁਤ ਵਧੀਆ, ਇਸ ਗੱਲ ਤੋਂ ਇਹਦਾ ਨਾਂ ਚੱਲਦਾ ਹੈ। ਹਾਂ, ਨਾਂ ਚੱਲਦਾ ਹੈਗਾ, ਤਾਂ ਕਰਕੇ ਇਹਨੂੰ ਲੋਕ ਚਾਹੁੰਦੇ ਹੈਗੇ। ਚਾਰ ਵਾਰ ਜਿੱਤਣਾ ਕੋਈ ਚੌੜ ਨਹੀਂ MLA। ਇਹਨਾਂ ਨੂੰ ਤਾਂ ਜਦੋਂ ਜੀ ਫੋਨ ਮਿਲਾਈਏ, ਇਹਨਾਂ ਦਾ ਕੋਈ ਮਤਲਬ ਨਹੀਂ ਹੈ, ਨਾ ਕੋਈ ਪੀਏ ਹੈ, ਨਾ ਕੋਈ ਇਹਨਾਂ ਦਾ ਡੀਏ ਹੈ। ਜਦੋਂ ਮਰਜ਼ੀ ਹੈ ਫੋਨ ਲਾ ਲਓ, ਫੱਟ ਨਾਂ ਲੈ ਕੇ ਝਰਮਲ ਸਿਆਂ ਕੰਮ ਦੱਸ ਬਈ। ਮੈਂ ਸਾਰਿਆਂ ਨੂੰ ਅਪੀਲ ਇਹੀ ਕਰਦਾਂਗਾ ਵੀ ਤੁਸੀਂ Jeet Mohinder ਨਾਲ ਜੁੜੋ ਤੇ ਕਾਂਗਰਸ ਦਾ ਸਾਥ ਦਿਓ ਤੇ ਵਧੀਆ ਆਪਦੀ ਆਉਣ ਵਾਲਾ ਹਲਕੇ ਦਾ ਕੰਮ ਸਾਰੇ, ਕੋਈ ਨਹੀਂ ਰੁਕੂਗਾ ਕੰਮ।